To Katra road. ਬਾਈ ਜੀ, ਜੰਮੂ ਟੂ ਕੱਟੜਾ ਰੋਡ ਫੁੱਲ ਤਿਆਰੀ 'ਚ ਹੈ, ਫੁੱਲ ਤਿਆਰੀ 'ਚ ਹੈ। ਤੁਹਾਨੂੰ ਕੋਲ ਜਾ ਕੇ ਦਿਖਾਉਂਦੇ ਆ। ਆਹ ਬਹੁਤ ਵੱਡਾ ਪੁਲ ਬਣ ਰਿਹਾ ਹੈ, ਦੇਖੋ ਕਿੱਡਾ ਲੰਬਾ ਇਹ Jammu to Katra road highway। ਇਹ ਜਾਊਗਾ ਬਾਈ ਜੀ ਸਿੱਧਾ ਚਾਈਨਾ ਚੂਨਾ ਪਾਕਿਸਤਾਨ ਵਾਲਾ ਬਾਰਡਰ ਖੁੱਲੂਗਾ ਜਦ। ਤੁਹਾਨੂੰ ਦਿਖਾਉਂਦੇ ਇੱਧਰੋਂ ਵੀ, ਦੇਖੋ ਕਿੱਡਾ ਵੱਡਾ। ਇਹ ਲੁਧਿਆਣੇ ਤੋਂ ਰੋਪੜ ਨੂੰ ਆਉਂਦਾ, ਅੱਗੇ ਤੁਹਾਨੂੰ ਪਤਾ ਹੀ ਹੈ ਕਿੱਥੇ ਕਿੱਥੇ ਜਾਣਾ। ਇਹ ਬਾਈ ਇਹ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਰੋਡ ਹੈ। ਇਹ ਪਾਕਿਸਤਾਨ ਦਾ ਬਾਰਡਰ ਖੁੱਲ੍ਹ ਕੇ ਜਿੰਨਾ ਵੀ ਪੰਜਾਬ ਦਾ ਅਨਾਜ ਹੈ, ਜੋ ਵੀ ਭੰਡਾਰ ਹੋਣਗੇ, ਸਭ ਤੁਹਾਨੂੰ ਪਤਾ ਇਹ ਚਾਈਨਾ ਰਾਹੀਂ, ਸੌਰੀ, ਪਾਕਿਸਤਾਨ ਦੇ ਬਾਰਡਰ ਖੁੱਲ੍ਹ ਜਾਣਾ। ਚਾਈਨਾ, ਅਫਗਾਨਿਸਤਾਨ, ਜਿੰਨੇ ਵੀ ਅਰਬ ਕੰਟਰੀ ਹੈ, ਯੂਰਪ ਕੰਟਰੀ ਹੈ, ਏਸ਼ੀਆ ਕੰਟਰੀ ਹੈ, ਸਾਰਾ ਵਪਾਰ ਉਰੇ ਨੂੰ ਹੋਣਾ ਦੋਸਤੋ, ਉਰੇ ਨੂੰ ਹੋਣਾ। ਅਤੇ ਇਹਦੇ ਨਾਲ ਨਾਲ ਰੇਲਵੇ ਵੀ ਬਣੂਗਾ, ਟਰੈਕ ਬਣੂਗਾ, ਠੀਕ ਹੈ। ਦੇਖ ਲਓ ਕਿੰਨੀ ਜ਼ਮੀਨ ਰਿਕਵਾਇਰ ਹੋਈ ਹੈ। ਆਪਾਂ ਨੇ ਤਾਂ 5-5, 7-7 ਕਰੋੜ ਨੂੰ, ਕਰੋੜ ਕਰੋੜ ਰੁਪਏ ਨੂੰ ਕਿੱਲਾ ਵੇਚਿਆ ਨਾ। ਅਤੇ ਬਾਈ ਜੀ ਇਹ ਜ਼ਮੀਨ ਦਾ ਕੋਈ ਮੁੱਲ ਨਹੀਂ, ਇਹ ਬੇਮੁੱਲੀ ਜ਼ਮੀਨ ਹੈ। ਤੁਸੀਂ ਇਹ ਦੇਖੋ, ਜਿਹੜੇ ਕਿਸਾਨ ਕਹਿੰਦੇ ਸਾਨੂੰ 2 ਕਰੋੜ 4 ਕਰੋੜ ਮਿਲ ਗਿਆ, ਬਾਈ ਜੀ ਇਹਨਾਂ ਨੇ ਇਹੀ ਜ਼ਮੀਨ ਦੇ 5-500 ਕਰੋੜ ਨੂੰ ਵੀ ਪੈਸੇ ਚੱਕੀ ਫਿਰਦੇ ਆ, ਕਿਉਂਕਿ ਆਹ ਜ਼ਮੀਨਾਂ ਜਿਹੜੀਆਂ ਨਾਲ ਨਾਲ ਲੱਗਦੀਆਂ ਇਹਨਾਂ ਨੇ ਸਾਰੇ ਰਿਕਵਾਇਰ ਕਰ ਲੈਣੀਆਂ ਅਤੇ ਪੰਜਾਬ ਦੇ ਕਾਰਪੋਰੇਟ ਘਰਾਣੇ ਨੇ ਕਬਜ਼ੇ ਥੱਲੇ ਕਰ ਲੈਣਾ। ਇਹ ਜ਼ਮੀਨਾਂ ਕਬਜ਼ੇ ਕਰ ਲਈ ਆਪਣੀਆਂ, ਆਪਾਂ ਮਿੱਤਰੋ ਗਏ, ਕਿਉਂਕਿ ਇਹਨਾਂ ਨੇ ਕਰੋਨਾ ਟਾਈਮ ਦੇਖਿਆ ਦੋਸਤੋ ਵੀ ਸਭ ਕਿਤੇ ਮੰਦੀ ਆ ਗਈ ਤੀ। ਇੱਕ ਪੰਜਾਬ ਦੇ ਲੋਕ ਰਾਜੇ ਹੈ ਵੀ ਜਿਹੜੀ ਬੰਦੇ ਦੇਸ਼ ਵਿੱਚ ਅਨਾਜ ਹੈ, ਜਿਹੜੀ ਦੇਸ਼ ਕੋਲ ਅਨਾਜ ਹੈ, ਉਹ ਕਦੇ ਭੁੱਖਾ ਨਹੀਂ ਮਰ ਸਕਦਾ। ਇਨਸਾਨ ਨੂੰ ਜਿਊਣ ਵਾਸਤੇ ਰੋਟੀ ਚਾਹੀਦੀ ਹੈ, ਪਾਣੀ ਚਾਹੀਦਾ, ਉਹ ਪੰਜਾਬ 'ਚ ਹੈਗਾ। ਇਹਨਾਂ ਨੇ ਬਾਈ ਜੀ ਆਹ ਦੇਖ ਲਓ, ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੇ ਵੱਡੇ ਵੱਡੇ ਹਾਈਵੇ ਬਣਾ ਤੇ ਅਤੇ ਅੰਨੀ ਕਮਾਈ ਕਰਨੀ ਹੈ। ਸੋ ਤੁਹਾਨੂੰ ਹੁਣ ਆਪਾਂ ਐਨ ਕੋਲ ਜਾ ਕੇ ਰੋਡ ਦਿਖਾਉਂਦੇ ਹਾਂ। ਚੱਲ ਬਈ ਚੱਲੀਏ, ਕਰ ਸਟਾਰਟ, ਹਾਂ ਕਰ ਲਾ। ਆਹ ਪੁਲ ਬਣ ਰਿਹਾ ਦੇਖੋ, ਬਸ ਇਹ ਤਾਂ ਤਿਆਰ ਆ ਬਾਈ, ਪੂਰੇ ਜੋਰਾਂ ਸ਼ੋਰਾਂ ਨਾਲ ਲੱਗਿਆ ਵਾ ਪੁਲ ਬਣਨ। ਬੈਠੋ ਬੈਠੋ ਬੈਠੋ, ਚੱਲ ਸਿੱਧਾ ਚੱਲ। ਤੁਹਾਨੂੰ ਬਾਈ ਆਪਾਂ ਪੁਲ ਦਿਖਾਉਂਦੇ ਆ ਮਿੱਤਰੋ, ਰੋਡ ਦਿਖਾਉਂਦੇ ਆ, ਕਿੰਨਾ ਜ਼ਬਰਦਸਤ ਰੋਡ, ਕਿੰਨੇ ਤਿਆਰੀ ਕਰ ਰਹੇ ਆ ਇਹ।
ਇੱਧਰ ਨੂੰ ਚੱਲ।
ਇਹ 2027 'ਚ ਹੌਲੀ ਚੱਲੀ, 2027 'ਚ ਰੋਡ ਬਣ ਕੇ ਫੁੱਲ ਤਿਆਰ ਹੋ ਜਾਣਾ ਬਾਈ। ਇੱਥੇ ਤੋਂ ਨਿਕਲਣੇ ਬੜੇ ਬੜੇ ਕਾਰਪੋਰੇਟ ਘਰਾਣੇ ਦੇ ਗੱਡੀਆਂ, ਟਰੱਕ ਭਰ ਭਰ ਕੇ, ਠੀਕ ਹੈ ਨਾ। ਇੱਥੇ ਨੂੰ ਜਾਣਾ ਪੰਜਾਬ ਦਾ ਅਨਾਜ ਅਤੇ ਆਪਾਂ ਲੋਕਾਂ ਦੇ ਆਪਣੇ ਖੇਤਾਂ ਵਿੱਚ ਇਹ ਦਿਹਾੜੀਆਂ ਕਰਿਆ ਕਰਨੀਆਂ ਅਤੇ ਇਹਨਾਂ ਲੋਕਾਂ ਨੇ ਨਜ਼ਾਰੇ ਲੁੱਟਣੇ ਆ। ਆਹ ਸਭ ਜ਼ਮੀਨਾਂ ਇੱਥੇ ਰੈਸਟੋਰੈਂਟ ਬਣਨੇ ਆ, ਪੰਪ, ਪੈਟਰੋਲ ਪੰਪ ਲੱਗਣੇ ਆ, ਸਭ ਰਿਕਵਾਇਰ ਕਰ ਦੇਣੀ ਆ। ਜਿਹੜੇ ਤੋਂ ਆਪਾਂ 5-7 ਕਰੋੜ ਦੀਆਂ ਗੱਲਾਂ ਕਰਦੇ ਨਾ, ਉਹ ਤਾਂ ਇਹਨਾਂ ਨੇ ਮਿੰਟਾਂ 'ਚ ਕਢਵਾ ਲੈਣੇ ਦੋਸਤੋ ਆਪਾਂ ਤੇ, ਕਿਉਂਕਿ ਬਾਈ ਜੀ ਫਿਰ ਮਰਜ਼ੀ ਦਾ ਇਹ ਰੇਟ ਲਾਉਣਗੇ। 500 ਰੁਪਏ ਕਿੱਲੋ ਆਟਾ, 500 ਰੁਪਏ ਕਿੱਲੋ ਚੌਲ, ਸਭ ਜਿਹੜੇ ਕਰੋੜਾਂ ਰੁਪਏ ਤੁਹਾਤੇ ਆਪਾਂ ਨੂੰ ਦਿੱਤੇ ਨਾ, ਇਹਨਾਂ ਨੇ ਮਿੰਟ 'ਚ ਖਾਲੀ ਕਰਾ ਦੇਣੇ। ਸੋ ਦੇਖ ਲਓ, ਜਿਹੜੇ ਹਾਈਵੇ ਬਣ ਗਏ, ਬਹੁਤ ਤਗੜੇ ਪੱਧਰ 'ਤੇ ਕੰਮ ਚੱਲ ਰਿਹਾ। ਇਹ ਸਭ 28 ਤੱਕ ਕੰਪਲੀਟ ਹੋ ਜਾਣੇ। ਸੋ ਮੈਂ ਇਹੀ ਗੁਜ਼ਾਰਿਸ਼ ਕਰੂੰਗਾ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਦੋਸਤੋ, ਜ਼ਮੀਨਾਂ ਨਾ ਵੇਚੋ, ਆਉਣ ਵਾਲਾ ਟਾਈਮ ਬਹੁਤ ਔਖਾ ਹੋ ਜਾਣਾ। ਜ਼ਮੀਨਾਂ ਨਾ ਵੇਚੋ, ਵਧੀਆ ਗੱਲ ਹੈ। ਇਹਨਾਂ ਕਾਰਪੋਰੇਟ ਘਰਾਣਿਆਂ ਨੂੰ ਉਹਦਾ ਪੈਸੇ ਦੀਆਂ ਬੋਰੀਆਂ ਚੱਕੀ ਫਿਰਦੇ ਵੀ ਜਿੰਨੇ ਮਰਜ਼ੀ ਮੰਗੋ, 5 ਕਰੋੜ ਕਿਹਾ, 50 ਕਰੋੜ ਵੀ ਦਊਂਗੇ ਬਾਈ ਜੀ ਇਹ ਜ਼ਮੀਨਾਂ ਦਾ। ਪਰ ਜਿਹੜੇ ਬੰਦੇ ਕੋਲ ਜ਼ਮੀਨ ਹੋਊਗੀ, ਉਹ ਬਾਈ ਰਾਜਾ ਰਹੂਗਾ। ਉਹ ਬੰਦੇ ਨੂੰ ਕਦੇ ਕਿਸੇ ਸਾਹਮਣੇ ਹੱਥ ਨਹੀਂ ਅੱਡਣੇ ਪੈਣੇ। ਨਹੀਂ ਤਾਂ ਇਹ ਆਮ ਲੋਕ ਨਹੀਂ ਸਮਝਦੇ, ਆਮ ਲੋਕਾਂ ਨੂੰ ਜ਼ਿਆਦਾ ਅਕਲ ਆਉਣੀ ਹੈ ਜਦ ਇਹਨਾਂ ਨੇ ਆਪਣੇ ਮਨ ਮਰਜ਼ੀ ਦਾ ਆਟਾ 500 ਰੁਪਏ ਕਿੱਲੋ, 400 ਰੁਪਏ ਕਿੱਲੋ, ਗੋਭੀ ਜਿਹੜੀ 10 ਰੁਪਏ ਕਿੱਲੋ ਆ, ਉਹ 300 ਰੁਪਏ ਕਿੱਲੋ ਪੈਕ ਹੋ ਕੇ ਆਉਣੀ ਹੈ ਸਟੋਰਾਂ 'ਚ। ਫਿਰ ਆਮ ਲੋਕਾਂ ਨੂੰ ਪਤਾ ਲੱਗਣਾ ਵੀ ਕਿਸਾਨ ਕਾਹਤੇ ਰੌਲਾ ਪਾਉਂਦੇ ਸੀ। ਬਾਕੀ ਤੁਹਾਨੂੰ ਦਿਖਾ ਰਹੇ ਆ Jammu to Katra highway road ਬਾਈ, ਦੇਖੋ ਫੁੱਲ ਤਿਆਰੀ ਹੈ ਇਹਦੀ, 2027 ਤੱਕ ਐਨ ਕੰਪਲੀਟ ਕਰ ਦੇਣਾ। ਆਹ 2 ਸਾਲਾਂ ਤੋਂ ਇੰਨਾ ਜ਼ੋਰਾਂ ਨਾਲ ਕੰਮ ਚੱਲਦਾ ਦੇਖ ਸਕਦੇ ਤੁਸੀਂ। ਰੋਕੀ ਮਾੜਾ ਜਿਹਾ ਉਰੇ ਵੀ ਇੱਥੇ ਇਹ ਬਿਲਕੁਲ ਪਹਿਲਾਂ ਖੇਤ ਹੁੰਦੇ ਸੀਗੇ ਭਰਾਵੋ। ਜਿਵੇਂ ਤੁਸੀਂ ਥੱਲੇ ਰੋਡ ਦੇਖ ਸਕਦੇ ਹੋ ਨਾ, ਮਤਲਬ ਜ਼ਮੀਨਾਂ ਏ, ਇਸੇ ਤਰ੍ਹਾਂ ਵੀ ਬਾਈ ਜ਼ਮੀਨਾਂ ਹੀ ਹੁੰਦੀਆਂ ਸੀਗੀਆਂ, ਬਿਲਕੁਲ ਜ਼ਮੀਨਾਂ। ਜਿਵੇਂ ਆਹ ਹੈ ਨਾ, ਐਸੇ ਲੈਵਲ 'ਤੇ ਜ਼ਮੀਨ ਹੁੰਦੀ ਸੀਗੀ ਇਹ। ਇੱਥੇ ਕਣਕ ਝੋਨਾ ਸਭ ਹੁੰਦਾ ਸੀਗਾ। ਇੰਨਾ ਇਹਨਾਂ ਨੇ ਭਰਤ ਪਾਇਆ, ਆਹ ਦੇਖੋ, ਆਹ ਸਭ ਭਰਤ ਪਾਇਆ। ਆਹ ਸਾਰਾ ਭਰਤ ਪਾ ਕੇ ਇੰਨਾ ਉੱਪਰ ਚੱਕਿਆ, 15-20 ਫੁੱਟ ਉੱਪਰ ਚੱਕਿਆ, ਠੀਕ ਹੈ। ਤੇ ਥੱਲੇ ਨੂੰ ਉਹ ਦੇਖ ਲਓ, ਆਹ ਰੋਡ ਸਾਡਾ ਪਿੰਡ ਵਾਲਾ ਜਿਹੜਾ ਉਹ ਹੈ, ਠੀਕ ਹੈ। ਆਹ ਦੇਖੋ, 15-20 ਫੁੱਟ ਭਰਤ ਪਾ ਕੇ ਉੱਪਰ ਚੱਕ ਕੇ ਨਾ ਰੋਡ, ਫੇਰ ਰੋਡ ਨੂੰ ਬਣਾਇਆ ਗਿਆ। ਦੇਖ ਲਓ ਤੁਸੀਂ ਆਪ, ਇਹ ਇਸ ਲੈਵਲ ਤੋਂ ਇਹ ਸੀਗਾ। ਆਹ ਗਰਾਊਂਡ ਲੈਵਲ ਜਿੱਥੇ ਕਣਕ ਖੜੀ ਹੈ ਨਾ, ਇੰਨਾ ਨੀਵਾਂ ਸੀਗਾ। ਸੋ ਬਾਈ ਜੀ, ਮੈਂ ਤਾਂ ਇਹੀ ਗੁਜ਼ਾਰਿਸ਼ ਕਰਦਾ। ਉਹ ਸਾਹਮਣੇ ਦੋਸਤੋ ਆਪਣਾ ਪਿੰਡ ਹੈ, ਠੀਕ ਹੈ, ਪਿੰਡ ਝੱਲੀਆਂ ਕਲਾਂ, ਜ਼ਿਲ੍ਹਾ ਰੋਪੜ, ਤਹਿਸੀਲ ਚਮਕੌਰ ਸਾਹਿਬ। ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਬਾਈ ਆਪਣੇ ਲੋਕਾਂ ਨੂੰ ਸੇਧ ਮਿਲ ਜਾਵੇ, ਠੀਕ ਹੈ। ਨਹੀਂ ਤੇ ਕਾਰਪੋਰੇਟ ਘਰਾਣਾ ਤੁਹਾਨੂੰ ਪਤਾ ਹੈ ਪੰਜਾਬ 'ਚ ਕਬਜ਼ਾ ਕਰ ਲੈਣਾ। ਆਹ ਆਪਣਾ ਵੀਰੋ ਪਿੰਡ ਹੈ, ਠੀਕ ਹੈ, ਪਿੰਡ ਝੱਲੀਆਂ ਕਲਾਂ ਜੀ। ਤੇ ਇਹਦੇ ਨਾਲ ਹੀ ਆਪਣੀ ਆਹ ਰੋਡ ਲੰਘਦਾ, ਇੱਧਰ ਨੂੰ ਪਿੰਡ ਬਾਲਸੰਡਾ ਆ ਜਾਂਦਾ। ਆਹ ਪਿੰਡ ਬਾਲਸੰਡਾ ਆ ਗਿਆ। ਬਾਕੀ ਮੈਂ ਤਾਂ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਦੋਸਤੋ, ਬਚਾ ਲਓ ਪੰਜਾਬ ਦੀ ਜ਼ਮੀਨਾਂ ਨੂੰ, ਕਾਰਪੋਰੇਟ ਘਰਾਣਿਆਂ ਨੇ ਖਤਮ ਕਰ ਦੇਣਾ ਸਾਰਾ ਕੁਛ। ਤੁਹਾਨੂੰ ਇੱਕ ਵਾਰੀ ਇੱਧਰ ਨੂੰ ਸਾਰਾ ਰੋਡ ਦਿਖਾਤਾ, ਇੱਧਰ ਨੂੰ ਇੱਕ ਵਾਰੀ ਫੇਰ ਰੋਡ ਦਿਖਾ ਦਿੰਦਾ ਵੀ ਆਹ ਭਾਈ Jammu to Katra highway road ਫੁੱਲ ਤਿਆਰੀ 'ਚ ਹੈ। ਬਸ 2027 ਤੱਕ ਇਹਨੇ ਫੁੱਲ ਕੰਪਲੀਟ ਹੋ ਜਾਣਾ। ਹੁਣ ਤੁਸੀਂ ਆਪ ਸਿਆਣੇ ਹੈ ਵੀ ਕਿਆ ਕਰਨਾ ਬਾਈ। ਤੁਸੀਂ ਜ਼ਮੀਨਾਂ ਵੇਚਣੀਆਂ ਚਾਹੁੰਦੇ ਆ ਤਾਂ ਆਪਣੇ ਭਾਈ ਵੇਚੋ, ਨਹੀਂ ਵੇਚੋਗੇ ਤਾਂ ਬਹੁਤ ਵਧੀਆ ਰਹੋਗੇ। ਇਹ ਹਾਈਵੇ ਸਿੱਧਾ ਪਾਕਿਸਤਾਨ ਨੂੰ ਨਿਕਲਣਾ। ਪਾਕਿਸਤਾਨ ਤੋਂ ਫਿਰ ਤੁਹਾਨੂੰ ਪਤਾ ਹੀ ਹੈ ਵਪਾਰ ਹੋਣਾ ਏਸ਼ੀਆ, ਅਰਬ ਕੰਟਰੀਆਂ 'ਚ। ਆਹ ਦੇਖੋ, ਆਹ ਗਰਾਊਂਡ ਲੈਵਲ ਜੀ, ਇੱਥੇ ਵੀ ਇਸ ਰੋਡ 'ਤੇ ਵੀ ਕਣਕ ਹੁੰਦੀ ਸੀਗੀ, ਝੋਨਾ ਹੁੰਦਾ ਸੀਗਾ। ਇੰਨਾ 20-20 ਫੁੱਟ ਇਹਨਾਂ ਨੇ ਭਰਤ ਪਾ ਕੇ ਰੋਡ ਨੂੰ ਉੱਪਰ ਚੱਕਿਆ, ਠੀਕ ਹੈ। ਇਹ ਰੋਡ ਚੱਕ ਕੇ ਇਹ ਜ਼ਮੀਨ 1-1 ਕਰੋੜ ਰੁਪਏ ਦੀ ਵਿਕੀ ਸੀਗੀ। ਉਸ ਟਾਈਮ ਸਾਡੇ ਪਿੰਡ ਵਾਲੇ ਬੜੇ ਛਾਲਾਂ ਮਾਰਦੇ ਸੀ ਵੀ ਕਰੋੜ ਰੁਪਈਏ ਦਾ ਸਾਡਾ ਕਿੱਲਾ ਹੋ ਗਿਆ। ਉਹ ਭਲਿਓ ਮਾਣਸੋ, ਕਰੋੜ ਕੇ ਤਾਂ 10-10 ਕਿਆ ਕਿਆ, 50-50 ਕਰੋੜ ਵੀ ਸਾਨੂੰ ਦੇਣਗੇ ਤਾਂ ਵੀ ਸਸਤੀ ਹੈ। ਕਿਉਂਕਿ ਬਾਈ ਜੀ, ਜਦੋਂ ਆਪਣੇ ਹੱਥੋਂ ਜ਼ਮੀਨ ਨਿਕਲ ਗਈ ਨਾ, ਉਦੋਂ ਪਤਾ ਲੱਗਣਾ ਆਪਾਂ ਨੂੰ। 500 ਰੁਪਏ ਕਿੱਲੋ ਆਟਾ ਲੈ ਕੇ ਖਾਣੀ ਪੈਣੀ ਹੈ ਰੋਟੀ, 500 ਰੁਪਏ ਕਿੱਲੋ ਲੈ ਕੇ ਖਾਣੇ ਪੈਣੇ ਚੌਲ। ਉਦੋਂ ਸੋਚਿਓ ਕੀ ਹੋਊਗਾ ਤੁਹਾਡਾ ਹਾਲ। ਜਿਹੜਾ ਤੁਸੀਂ 5 ਕਰੋੜ 50 ਕਰੋੜ ਕਹਿੰਦੇ ਆ, ਉਹ ਇਹਨਾਂ ਨੇ ਮਿੰਟਾਂ 'ਚ ਕੱਢ ਲੈਣਾ। ਜਿਹੜੇ ਦੇਸ਼ ਵਿੱਚ ਅਨਾਜ ਹੋਊਗਾ, ਉਹ ਦੇਸ਼ ਰਾਜਾ ਹੋਊਗਾ, ਠੀਕ ਹੈ ਨਾ। ਬਾਕੀ ਤੁਹਾਡੀ ਮਰਜ਼ੀ, ਜਿਉਂਦੇ ਵੱਸਦੇ ਰਹੋ, ਸਦਾ ਖੁਸ਼ ਰਹੋ ਦੋਸਤੋ।